ਪੰਜਾਬ ਵਿੱਚ ਜਲਦ ਹੀ ਹਿੰਦੀ ਤੇ ਅੰਗਰੇਜ਼ੀ ਭਾਸ਼ਾ ਦੀਆਂ ਕਿਤਾਬਾਂ ਵਿੱਚ ਹੁਣ ਤੁਹਾਨੂੰ ਗੁਰਮੁਖੀ ਲਿਖੀ ਊੜਾ ਐੜਾ ਵਿਖਾਈ ਦੇਵੇਗਾ। ਪੰਜਾਬ ਸਿੱਖਿਆ ਵਿਭਾਗ ਨੇ ਸਾਰੇ ਸਕੂਲਾਂ ਦੀਆਂ ਹਿੰਦੀ ਤੇ ਅੰਗਰੇਜ਼ੀ ਦੀਆਂ ਕਿਤਾਬਾਂ 'ਚ ਇਸ ਨੂੰ ਲਾਗੂ ਕਰਨ ਦਾ ਫੈਸਲਾ ਲਿਆ ਹੈ। ਸਿੱਖਿਆ ਵੱਲੋਂ ਇਸ ਫੈਸਲੇ ਪਿੱਛੇ ਵਿਦਿਆਰਥੀਆਂ ਦੇ ਗੁਰਮੁਖੀ ਲਿਪੀ ਦੇ ਹੁਨਰ ਨੂੰ ਨਿਖਾਰਨ ਦਾ ਕਾਰਨ ਦੱਸਿਆ ਗਿਆ ਹੈ। ਆਉਣ ਵਾਲੇ ਅਕਾਦਮਿਕ ਸੈਸ਼ਨ ਤੋਂ ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ ਦੀਆਂ ਸਾਰੀਆਂ ਭਾਸ਼ਾਵਾਂ ਦੀਆਂ ਪਾਠ ਪੁਸਤਕਾਂ ਵਿੱਚ ਗੁਰਮੁਖੀ ਲਿਪੀ ਵਿੱਚ ਵਰਣਮਾਲਾਵਾਂ ਬਾਰੇ ਇੱਕ ਪੰਨਾ ਹੋਵੇਗਾ। ਸਰਕਾਰੀ, ਸਰਕਾਰੀ ਸਹਾਇਤਾ ਪ੍ਰਾਪਤ, ਪ੍ਰਾਈਵੇਟ ਅਤੇ ਹੋਰ ਸਕੂਲਾਂ ਵਿੱਚ ਪਹਿਲੀ ਤੋਂ ਬਾਰ੍ਹਵੀਂ ਜਮਾਤ ਤੱਕ ਦੇ ਦਾਖਲ ਹੋਏ ਲਗਭਗ ਸੱਠ ਲੱਖ ਵਿਦਿਆਰਥੀਆਂ ਨੂੰ ਕਵਰ ਕਰਦੇ ਹੋਏ ਇਸ ਅਭਿਆਸ ਦਾ ਉਦੇਸ਼ ਗੁਰਮੁਖੀ ਲਿਪੀ ਵਿੱਚ ਪੜ੍ਹਨ ਦੇ ਹੁਨਰ ਨੂੰ ਬਿਹਤਰ ਬਣਾਉਣਾ ਹੈ। ਇਸ ਸਾਲ ਦੀ ਪ੍ਰਥਮ ਰਿਪੋਰਟ ਦੇ ਅਨੁਸਾਰ ਪਾਇਆ ਗਿਆ ਕਿ ਸਰਕਾਰੀ ਅਤੇ ਪ੍ਰਾਈਵੇਟ ਸਕੂਲਾਂ ਦੋਵਾਂ ਦੇ ਤੀਜੀ ਜਮਾਤ ਦੇ ਲਗਭਗ ਪੰਦਰਾਂ ਪ੍ਰਤੀਸ਼ਤ ਵਿਦਿਆਰਥੀ ਗੁਰਮੁਖੀ ਲਿਪੀ ਵਿੱਚ ਵਰਣਮਾਲਾਵਾਂ ਪੜ੍ਹ ਸਕਦੇ ਨੇ, ਪਰ ਸ਼ਬਦ ਨਹੀਂ, ਅਤੇ ਚਾਰ ਇਸ਼ਾਰੀਆ ਛੇ ਪ੍ਰਤੀਸ਼ਤ ਵਿਦਿਆਰਥੀ ਪੰਜਾਬੀ ਅੱਖਰ ਨਹੀਂ ਪੜ੍ਹ ਸਕਦੇ। ਪੇਂਡੂ ਪੰਜਾਬ ਦੇ ਬੱਚਿਆਂ ਦੇ ਸਿੱਖਣ ਪੱਧਰਾਂ ਬਾਰੇ ਕੀਤੇ ਗਏ ਸਰਵੇਖਣ ਤੋਂ ਪਤਾ ਲੱਗਿਆ ਕਿ ਤੀਜੀ ਜਮਾਤ ਦੇ ਅਠਾਈ ਪ੍ਰਤੀਸ਼ਤ ਵਿਦਿਆਰਥੀ ਪਹਿਲੀ ਜਮਾਤ ਦੇ ਪਾਠ ਪੁਸਤਕ ਨੂੰ ਪੜ੍ਹ ਸਕਦੇ ਨੇ, ਜਦੋਂ ਕਿ ਉਨ੍ਹਾਂ ਵਿੱਚੋਂ ਸਿਰਫ ਚੌਂਤੀ ਪ੍ਰਤੀਸ਼ਤ ਹੀ ਦੂਜੀ ਜਮਾਤ ਦੇ ਪਾਠ ਨੂੰ ਪੜ੍ਹ ਸਕਦੇ ਨੇ। ਇਹ ਵੀ ਖੁਲਾਸਾ ਹੋਇਆ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਤੀਜੀ ਤੋਂ ਅੱਠਵੀਂ ਜਮਾਤ ਤੱਕ ਪੜ੍ਹ ਰਹੇ ਹਰ ਸੌ ਵਿਦਿਆਰਥੀਆਂ ਵਿੱਚੋਂ ਸਿਰਫ ਸੰਤਾਲੀ ਆਪਣੀ ਮਾਤ ਭਾਸ਼ਾ ਨੂੰ ਪੂਰੀ ਤਰ੍ਹਾਂ ਕਹਾਣੀ ਪੜ੍ਹ ਸਕਦੇ ਨੇ। ਉਹਨਾਂ ਵਿੱਚੋਂ ਇੱਕੀ ਇੱਕ ਪੈਰੇ ਤੱਕ ਪੜ੍ਹ ਸਕਦੇ ਨੇ, ਸਤਾਰਾਂ ਇੱਕ ਵਾਕ ਤੱਕ ਪੜ੍ਹ ਸਕਦੇ ਨੇ, ਨੌ ਸਿਰਫ ਸ਼ਬਦ ਪੜ੍ਹ ਸਕਦੇ ਨੇ, ਜਦਕਿ ਨੌ ਹੋਰ ਮੁਸ਼ਕਿਲ ਨਾਲ ਹੀ ਅਜਿਹਾ ਕਰ ਸਕਦੇ ਨੇ ਅਤੇ ਛੇ ਸਿਰਫ ਅੱਖਰਾਂ ਦੀ ਪਛਾਣ ਕਰ ਸਕਦੇ ਨੇ। ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਕਿ ਵੱਖ-ਵੱਖ ਜਮਾਤਾਂ ਦੇ ਵਿਦਿਆਰਥੀਆਂ ਦੁਆਰਾ ਕੀਤੇ ਗਏ ਭਾਸ਼ਾਈ ਪੇਪਰਾਂ ਦਾ ਵਿਸ਼ਲੇਸ਼ਣ ਕਰਨ ਤੋਂ ਬਾਅਦ ਇਹ ਮਹਿਸੂਸ ਕੀਤਾ ਗਿਆ ਕਿ ਗੁਰਮੁਖੀ ਵਿੱਚ ਵਿਦਿਆਰਥੀਆਂ ਦੇ ਪੜ੍ਹਨ ਦੇ ਹੁਨਰ ਨੂੰ ਵਧਾਉਣ ਦੀ ਲੋੜ ਹੈ। ਪੰਜਾਬੀ ਭਾਸ਼ਾ ਦੀਆਂ ਪਾਠ ਪੁਸਤਕਾਂ ਵਿੱਚ ਗੁਰਮੁਖੀ ਵਰਣਮਾਲਾਵਾਂ ਨੂੰ ਪ੍ਰਸਤਾਵਨਾ ਤੋਂ ਪਹਿਲਾਂ ਅਤੇ ਪਾਠ ਪੁਸਤਕਾਂ ਦੇ ਪਿੱਛੇ ਛਾਪਿਆ ਜਾਵੇਗਾ। ਹਿੰਦੀ ਅਤੇ ਅੰਗਰੇਜ਼ੀ ਪਾਠ ਪੁਸਤਕਾਂ ਲਈ ਗੁਰਮੁਖੀ ਵਰਣਮਾਲਾਵਾਂ ਨਾਲ ਸੰਬੰਧਿਤ ਇਹ ਵਰਣਮਾਲਾ ਦੇ ਹੇਠਾਂ ਛਾਪਿਆ ਜਾਵੇਗਾ। ਪੀ ਐਸ ਈ ਬੀ ਦੇ ਚੇਅਰਮੈਨ ਡਾਕਟਰ ਅਮਰਪਾਲ ਸਿੰਘ ਨੇ ਕਿਹਾ ਕਿ ਇਸ ਦਾ ਉਦੇਸ਼ ਵਿਦਿਆਰਥੀਆਂ ਦਾ ਧਿਆਨ ਆਪਣੇ ਵੱਲ ਖਿੱਚਣਾ ਸੀ, ਹਰ ਵਾਰ ਜਦੋਂ ਉਹ ਪਾਠ ਪੁਸਤਕਾਂ ਖੋਲ੍ਹਦੇ ਨੇ। ਆਉਣ ਵਾਲੇ ਅਕਾਦਮਿਕ ਸੈਸ਼ਨ ਦੋ ਹਜ਼ਾਰ ਛੱਬੀ ਸਤਾਈ ਦੀਆਂ ਭਾਸ਼ਾ ਪਾਠ ਪੁਸਤਕਾਂ ਵਿੱਚ ਇਹ ਵਾਧੂ ਵਿਸ਼ੇਸ਼ਤਾ ਹੋਵੇਗੀ।